ਆਜੋ ਵੀ ਛੱਡੀਏ ਜਾਨਵਰ। ਕੀਰਤ ਖੋਲ ਦੇ ਗੇਟ। ਅੱਜ ਬਈ ਕੀਰਤ ਦੀ ਛੁੱਟੀ ਆ ਤੇ ਰਹਿਮਤ ਇਹਦੀ ਵੀ ਛੁੱਟੀ ਆ। ਆਜੋ ਵੀ ਸਾਰੇ ਭੱਜਿਓ। ਕੱਢਦੇ ਕੱਢਦੇ, ਉਤਲੇ ਲੱਕਿਆਂ ਦਾ ਵੀ ਖੋਲ ਦੇ, ਇਹਨਾਂ ਦਾ ਨਾ ਖੋਲੀ, ਬਸ ਇਹਨਾਂ ਦਾ ਖੋਲ ਦੇ ਕੱਲਿਆਂ ਦਾ। ਆ ਗਏ ਸਾਰੇ? ਚਲ ਆ ਜਾ, ਉਧਰ ਚੱਲਦੇ ਆ, ਅਗਲੇ ਉਧਰਲੇ ਛੱਡ ਦਈਏ, ਫੇਰ ਪਾਵਾਂਗੇ ਦਾਣਾ ਪਾਣੀ। ਓਹੋ, ਤੈਨੂੰ ਕੀ ਹੋ ਗਿਆ? ਆਜੋ ਇੱਧਰ ਚੱਲਦੇ ਆ। ਖੜ ਜੋ ਖੜ ਜੋ, ਪਾਉਨੇ ਦਾਣਾ ਪਾਣੀ। ਟਰਕੀਆਂ ਨੂੰ ਆਪਾਂ ਇੱਧਰ ਬੰਦ ਕਰਦੇ ਹੁੰਨੇ ਆਂਗੇ ਹੁਣ, ਤੇ ਜਿਹੜਾ ਆਪਣਾ ਸੁਲਤਾਨ ਮੁਰਗਾ ਤੇ ਪੱਠੀ ਹਨਾ ਆਵਣ ਵਾਲੇ, ਉਹਨਾਂ ਨੂੰ ਇੱਧਰ ਆਹ ਖੋਲ ਦੇ। ਇਹਨਾਂ ਨੂੰ ਨਾ ਖੋਲੀ, ਇਹ ਲੜ ਪੈਣਗੇ। ਬੰਦ ਕਰ ਦੇ ਇਹਨਾਂ ਨੂੰ, ਇੱਕ ਵਾਰੀ ਇਹਨਾਂ ਨੂੰ ਬਾਹਰ ਆਉਣ ਦੇ। ਚੱਲ ਵੀ ਆਜੋ ਵੀ ਟਰਕੀਓ, ਬਾਹਰ ਆਜੋ, ਖੋਲ ਦੇ। ਆਜੋ ਵੀ ਬੈਂਟਮੋ, ਭੱਜ ਕੇ ਭੱਜ ਕੇ ਆਜੋ ਆਜੋ ਆਜੋ, ਸ਼ਾਬਾਸ਼, ਭੱਜ ਕੇ ਭੱਜ ਕੇ। ਲਓ ਜੀ ਆਜੋ ਵੀ। ਖੜ ਜਾ ਖੜ ਜਾ, ਤੇਰੇ ਤੋਂ ਨਹੀਂ ਖੋਲਣਾ। ਦੋਨੇ ਲੜੀ ਜਾਂਦੇ ਨੇ ਖੋਲਣ ਪਿੱਛੇ। ਖੜ ਜੋ, ਤੇਰੇ ਤੋਂ ਨਹੀਂ ਖੋਲਣਾ। ਰਹਿਮਤ ਰਹਿਮਤ, ਨਹੀਂ ਖੋਲਣਾ ਤੇਰੇ ਤੋਂ, ਹੱਥ ਆਜੂ ਵਿੱਚ ਤੇਰਾ, ਮੰਨਦੀ ਨਹੀਂ ਹੁੰਦੀ ਫਿਰ। ਲਓ ਜੀ ਖੁੱਲ ਗਿਆ। ਆਜੋ ਵੀ ਸਨਾਲੀ ਗੈਂਗ ਨਾਲੇ ਡਕਸ ਥ੍ਰੀ ਇਡੀਅਟ। ਆਜੋ ਆਜੋ, ਭੱਜ ਕੇ ਭੱਜ ਕੇ। ਆ ਗਏ ਸਾਰੇ? ਡਕਸ ਰਹਿ ਗਏ, ਅੰਦਰ ਜਾ ਕੇ ਕੱਢਿਆ, ਅੰਦਰ ਜਾ ਕੇ ਕੱਢਿਆ। ਲਓ ਜੀ ਆ ਗਏ ਆ ਗਏ ਆ ਗਏ ਆ ਗਏ ਆ ਗਏ, ਇਹ ਵੀ ਆ ਗਏ ਸਾਰੇ। ਇੱਧਰ ਰਿਹਾ ਤਾਂ ਨਹੀਂ ਕੋਈ? ਆਹ ਮੁਰਗੇ ਨੂੰ ਕਿਵੇਂ ਕਰੀਏ? ਕੀ ਚਿੜੀ ਮਰ ਗਈ ਆ? ਅੱਛਾ
ਬੱਜੀ ਮਰ ਗਿਆ।
ਖੜ ਜਾ।
ਉਹ ਦੇਖੋ,
ਓਏ ਹਾਂ ਓਏ, ਖੜ ਜਾ।
ਇਹਨਾਂ ਦਾ ਇੱਧਰ ਵਾਲੇ ਪਾਸਾ ਵੀ ਕਵਰ ਕਰ ਦਿਆ।
ਸਹੀ ਗੱਲ ਆ ਬਈ, ਆ ਪਈ ਆ, ਆ ਮਰ ਗਈ ਆਪਣੀ ਇੱਕ ਚਿੜੀ। ਬਾਕੀ ਤਾਂ ਸਾਰੇ ਠੀਕ ਆ ਹਨਾ। ਉਹ ਘੁੱਗੀ ਫਿਰਦੀ ਆ, ਇੱਧਰ ਤਾਂ ਕੋਈ ਨਹੀਂ ਹੈਗਾ। ਬਾਕੀ ਆ ਸਾਰੇ ਠੀਕ ਆ ਬਈ, ਜਮਾ ਓਕੇ ਦੀ ਰਿਪੋਰਟ ਆ। ਠੰਡ ਮੰਨਦੇ ਆ ਯਾਰ, ਹਜੇ ਵੀ ਠੰਡ ਮੰਨਦੇ ਨੇ, ਭਾਵੇਂ ਪਿੰਜਰਾ ਦੋਨੇ ਪਾਸਿਓਂ ਕਵਰ ਆ, ਪਰ ਹਜੇ ਵੀ ਠੰਡ ਮੰਨਦੇ ਨੇ। ਆਜੋ ਵੀ ਇਹਨੂੰ ਬਾਹਰ ਲੈ ਚੱਲਦੇ ਆ। ਖੋਲੀ। ਲੋ ਵੀ ਦੇਖਦੇ ਆ ਪਹਿਲਾਂ ਤਾਂ ਇਹਨੂੰ ਕਿਸੇ ਨੇ ਮਾਰਿਆ ਮੂਰਿਆ ਤਾਂ ਨਹੀਂ, ਲੜੀ ਤਾਂ ਨਹੀਂ ਇਹ? ਨਾ ਬਈ, ਇਹ ਠੰਡ ਨਾਲ ਹੀ ਮਰੀ ਆ ਬਈ, ਨਹੀਂ ਤੇ ਇਹਦੇ ਕੋਈ ਨਾ ਕੋਈ ਜ਼ਖਮ ਹੋਣਾ ਸੀਗਾ। ਇਹਦੇ ਕੋਈ ਵੀ ਜ਼ਖਮ ਨਹੀਂ ਹੈਗਾ, ਠੰਡ ਨਾਲ ਮਰੀ ਆ ਇਹ।
ਠੰਡ ਬਹੁਤ ਜ਼ਿਆਦਾ ਹੋ ਰਹੀ ਆ। ਨਹੀਂ ਨਹੀਂ, ਕੁਛ ਨਹੀਂ ਹੈਗਾ। ਜੇ ਇਹ ਲੜਦੇ ਨੇ, ਪਤਾ ਕਿੱਥੋਂ ਮਾਰਦੇ ਨੇ? ਆਹ ਉਰੋਂ ਗਲ ਤੋਂ ਇੱਥੇ ਅਟੈਕ ਕਰਦੇ ਨੇ, ਉਰੋਂ ਮਰਦੇ ਨੇ। ਜੇ ਉਰੇ ਕੋਈ ਵੀ ਹਨਾ ਐਵੇਂ ਨਿਸ਼ਾਨ ਨਾ ਹੋਵੇ ਤਾਂ ਮਤਲਬ ਠੰਡ ਨਾਲ ਮਰੀ ਆ। ਤਾਂ ਬਈ ਕਰਦੇ ਆ ਜੁਗਾੜ ਆਪਾਂ, ਕੋਈ ਹੋਰ ਵੀ ਗਰਮ ਚੀਜ਼ ਲਾਉਨੇ ਆ ਹਨਾ, ਤੇ ਇਹਦੇ ਉੱਤੇ ਪਾਵਾਂਗੇ ਆਪਾਂ ਪਰਾਲੀ। ਉੱਤੋਂ ਪਰਾਲੀ ਗਰਮ ਹੁੰਦੀ ਆ ਹਨਾ, ਉੱਤੋਂ ਨਿੱਘ ਮਿਲਿਆ ਕਰੂਗੀ, ਹੀਟ ਮਿਲਿਆ ਕਰੂਗੀ। ਤੇ ਅੰਦਰ ਚਲਾਉਨੇ ਆਪਾਂ ਸੌ ਵਾਟ ਦਾ ਬੱਲਬ। ਬੱਲਬ ਅੱਜ ਹੀ ਝਾੜਾਂਗੇ ਆਪਾਂ ਲਿਆ ਕੇ। ਤਾਂ ਇੱਕ ਵਾਰੀ ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ, ਫਿਰ ਦੱਬ ਦਾਂਗੇ। ਆਹ ਕੀ ਆ? ਇੱਕ ਵਾਰੀ ਇੱਥੇ ਰੱਖ ਦਿੰਨੇ ਆ। ਉਹ ਢੋਲੀ ਦੇ ਵਿੱਚ ਨਾ ਉੱਥੇ ਦਾਣੇ ਪਏ ਨੇ। ਆ ਪਹਿਲੀ ਢੋਲੀ ਦੇ ਆ ਫੱਟੀ ਚੱਕ ਕੇ, ਹਾਂ ਅੰਦਰ ਹੀ ਕੱਪ ਪਿਆ ਦਾਣੇ ਵਾਲਾ, ਇਹਦੇ ਵਿੱਚ ਹੀ ਪਿਆ ਹੈਗਾ। ਭਰ ਲਾ, ਭਰ ਲਾ, ਬਾ ਬਹੁਤ ਆ। ਇੱਕ ਇੱਕ ਕੱਪ ਤਾਂ ਇਹਦੇ ਵਿੱਚ ਪਾ ਦੇ, ਆ ਫੀਡਰ ਦੇ ਵਿੱਚ ਇੱਥੇ ਪਾ ਦੇ। ਆ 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 ਪਾ ਦੇ, ਪਾ ਦੇ, ਪਾ ਦੇ। ਬਸ ਇੱਕ ਕੱਪ ਹੋਰ ਭਰ ਲਿਆ, ਉਹ ਉਧਰ ਪਾਵਾਂਗੇ। ਆ ਆ ਆ ਖਾ ਲਓ ਵੀ। ਲਿਆਂਦਾ ਦੂਜਾ ਕੱਪ, ਆ ਜਾ ਉਧਰ ਚੱਲਦੇ ਆ। ਕਬੂਤਰ ਆ ਗਏ ਬਾਹਰ, ਆ ਆ ਗਏ ਹਨਾ ਸਾਰੇ ਫੈਂਸੀ ਜੇ। ਇੱਕ ਇੱਕ ਇੱਥੇ ਪਾ ਦੇ, ਇੱਕ ਇਹਦੇ ਵਿੱਚ ਪਾ ਦੇ। ਆ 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 ਗਏ ਫੈਂਟੀਨੇਟ। ਬਾਕੀ ਇੱਧਰ ਚੜ ਗਏ। ਦਾਣੇ ਪਾਤੇ ਬਈ, ਬਸ ਆਜੋ ਇੱਧਰ ਆਜੋ, ਖਾ ਲੈਣਗੇ ਸਾਰੇ। ਚਲੋ ਵੀ ਉੱਧਰ ਚਲੋ, ਚਲੋ ਉੱਧਰ ਚਲੋ, ਚਲੋ ਭਾਜੋ। ਉੜਦੀਆਂ ਬਹੁਤ ਨੇ ਹਨਾ ਕੀਰਤ। ਚੱਲ ਵੀ ਬਾਹਲੀ ਵੱਡੀ ਉਡਾਰੀ ਮਾਰਦੀਆਂ ਨੇ ਬਈ, ਦੇਖੋ ਉਹ ਗਈਆਂ ਏਡੀ ਦੂਰ। ਟੂਟੀ ਆ ਰਹੀ ਆ ਬਈ, ਡੱਗੀ ਭਰ ਗਈ। ਤਾਜ਼ਾ ਤਾਜ਼ਾ ਪਾਣੀ ਜਾਨਵਰਾਂ ਨੂੰ ਪਾ ਦਿੰਨੇ ਆ, ਕਿਉਂਕਿ ਪਾਣੀ ਬਹੁਤ ਠੰਡਾ ਹੋ ਜਾਂਦਾ ਜਿਹੜਾ ਕੂੰਡਿਆਂ ਦੇ ਵਿੱਚ ਹੁੰਦਾ ਆ। ਨਿੱਘਾ ਨਿੱਘਾ ਪਾਣੀ ਪਾ ਦਿੰਨੇ ਆ। ਆਹ ਕੂੰਡਿਆਂ ਦੇ ਵਿੱਚ ਪਾਣੀ ਨਹੀਂ ਹੈਗਾ ਬਈ, ਕੱਲ ਵਾਲਾ ਪਿਆਗਾ ਤੇ ਵੇਟ ਕਰੀ ਜਾਂਦੇ ਨੇ ਜਾਨਵਰ। ਖੜ ਜਾਓ ਬਈ, ਖੜ ਜਾਓ, ਪਾਉਣੇ ਆ, ਪਾਉਣੇ ਆ, ਤਾਜ਼ਾ ਪਾ ਦਿੰਨੇ ਹੈਗੇ। ਖੜ ਜਾਓ, ਖੜ ਜਾਓ, ਖੜ ਜਾਓ। ਮਿੱਟੀ ਵਾਲਾ ਡੱਕਸ ਬਾਹਲਾ ਖਰਾਬ ਕਰ ਦਿੰਦੀਆਂ ਨੇ ਬਈ ਕੁੰਡੇ। ਲਓ ਬਈ ਆਜੋ, ਪੀ ਲਓ ਤਾਜ਼ਾ ਪਾਣੀ, ਆਇਓ ਭੱਜਿਓ। ਕੋਈ ਨਹੀਂ, ਜਾਨਵਰਾਂ ਨੇ ਪੀ ਲਿਆ ਬਈ ਨਿੱਘਾ ਨਿੱਘਾ ਪਾਣੀ, ਹੁਣ ਕੰਮ ਸੈੱਟ ਆ। ਤਾਂ ਮਿੱਤਰੋ ਬਈ ਕੀਰਤ ਨੇ ਇੱਕ ਸਕੀਮ ਦਿੱਤੀ ਆ, ਕਹਿੰਦਾ ਬਈ ਜਿਹੜਾ ਆਪਣਾ ਆਹ ਸੁਲਤਾਨ ਮੁਰਗਾ ਤੇ ਮੁਰਗੀ, ਕਹਿੰਦਾ ਦੋਨਾਂ ਨੂੰ ਆਪਾਂ ਆਹ ਜਾਲ ਦੇ ਵਿੱਚ ਛੱਡ ਦਿੰਨੇ ਆ, ਕਿਉਂਕਿ ਬੱਕਰੀਆਂ ਤਾਂ ਬਾਹਰ ਹੁੰਦੀਆਂ ਨੇ ਤੇ ਆਪਣਾ ਆਹ ਜਾਲ ਖਾਲੀ ਆ, ਤਾਂ ਬਈ ਨਾਲੇ ਲੜਨੇ ਨਹੀਂ, ਨਾਲੇ ਖੁੱਲੇ ਫਿਰਦੇ ਰਹਿਣਗੇ। ਤਾਂ ਬਹੁਤ ਵਧੀਆ ਸਕੀਮ ਸੋਚੀ ਆ ਬਈ। ਹੁਣ ਇਹਨੂੰ ਕੱਢ ਕੇ ਲੈ ਕੇ ਚੱਲਦੇ ਆ। ਕੱਢ ਲਿਆ ਕੀਰਤ, ਕੁਛ ਨਹੀਂ ਕਹਿੰਦਾ, ਕੁਛ ਵੀ ਨਹੀਂ ਕਹਿੰਦਾ। ਜਿਵੇਂ ਆਪਾਂ ਦੂਜੇ ਮੁਰਗੇ ਫੜਦੇ ਸੀ ਆਪਣੇ, ਉਵੇਂ ਆ। ਆਪਣਾ ਨਵਾਂ ਮੁਰਗਾ ਸੁਲਤਾਨ ਤੇ ਬਈ ਇਹਦੀ ਪੱਠੀ, ਆਹ ਦੋਨੇ ਕੱਢ ਲਏ ਬਾਹਰ। ਤੇ ਆਜੋ ਬਈ ਇਹਨਾਂ ਨੂੰ ਜਾਲ ਦੇ ਅੰਦਰ ਛੱਡਦੇ ਆਂ ਬਈ। ਬਾਹਰ ਇਹ ਲੜ ਪੈਂਦੇ ਨੇ ਹਨਾ, ਦੋਨੇ ਹਰੇਕ ਨਾਲ ਲੜ ਪੈਂਦੇ ਨੇ, ਤਾਂ ਬਈ ਇੱਥੇ ਵਧੀਆ ਤੁਰ ਫਿਰ ਲੈਣਗੇ।
ਆ ਜਾ ਵੀ, ਆ ਜਾਲ ਆਪਣਾ ਵਿਹਲਾ ਬਈ ਜਮਾ, ਇੱਥੇ ਵਧੀਆ ਫਿਰਦੇ ਰਹਿਣਗੇ। ਖੁੱਡੇ ਦੇ ਅੰਦਰ ਬਈ ਤੰਗ ਹੁੰਦੇ ਨੇ। ਲੈ ਵੀ ਚੱਲ ਇੱਥੇ ਖੇਡ ਝੋਟਿਆ, ਉਰੇ ਫਿਰ ਵਾਧੂ ਜਗ੍ਹਾ ਤੇਰੇ ਵਾਸਤੇ। ਹੌਲੀ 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 ਰਹਿ, ਤੂੰ ਡਿੱਗੇਂਗੀ, ਇੱਧਰ ਹੋਇਆ ਤੂੰ, ਰਹਿਣ ਦੇ ਰਹਿਣ ਦੇ, ਮਰੇਂਗੀ ਬਾਹਲੀ ਭੈੜੀ ਆ। ਪਾਤੇ ਦਾਣੇ ਬਾ, ਪਾਣੀ ਇੱਥੇ ਰੱਖ ਦਿੰਨੇ ਆ। ਲੋ ਵੀ ਪਾਣੀ ਪੀ ਲਿਓ, ਆਇਓ ਤਾਇਆ ਤਾਇਆ ਪਾਣੀ ਆ ਪੀ ਲਓ। ਬਸ ਰਹਿਣ ਤਾਂ ਦਾਣੇ ਬਹੁਤ ਨੇ, ਹੋਰ ਨਾ ਪਾਈ। ਪੀਓ ਬਈ ਪੀਓ। ਆ ਰਹਿਣ ਤੇ ਚੱਲੀਏ, ਆਇਆ ਚੱਲ। ਤਾਂ ਬਈ ਲੋਟ ਆ ਉਰੇ ਕੰਮ, ਬਹੁਤ ਵਧੀਆ ਜਗ੍ਹਾ ਲੱਗੀ ਮੈਨੂੰ ਤਾਂ, ਬੈਸਟ ਜਗ੍ਹਾ ਇਹਨਾਂ ਵਾਸਤੇ। ਚੱਲ ਵੀ ਭਾਜਾ, ਤੂੰ ਮਰੇਂਗੀ ਇੱਕ ਦਿਨ, ਤੈਨੂੰ ਮੈਂ ਦੱਸਤਾ ਮਰੇਂਗੀ ਤੂੰ, ਨਾ ਪੁੱਠੇ ਪੰਗੇ ਕਰਿਆ ਕਰ। ਉਰੇ ਕੰਮ ਲੋਟ ਆ। ਆ ਤਾਂ ਤੂੰ ਵਧੀਆ ਸਕੀਮ ਸੋਚੀ ਕੀਰਤ। ਫੈਂਸੀ ਕਬੂਤਰ ਵੀ ਕੱਢਤੇ ਸਾਰੇ ਬਾਹਰ ਬਈ, ਇੱਧਰ ਆ ਕੇ ਬਹਿ ਗਏ। ਦੇਖੋ ਕਿੰਨੇ ਸੋਹਣੇ ਲੱਗਦੇ ਆ ਸਾਰੇ।
ਰਾਜੀ ਰਹਿ ਗਈ ਬਸ ਇੱਕ ਆਂਡਾ।
ਕੋਈ ਨਹੀਂ, ਉਹਨੂੰ ਆਂਡਿਆਂ ਤੇ ਬੈਠਾ ਰਹਿਣ ਦੇ। ਲੈ ਵੀ ਖੋਲ ਗੇਟ, ਨਹੀਂ ਨਿਕਲਦੇ ਨਹੀਂ ਨਿਕਲਦੇ। ਆ ਲਓ ਵੀ ਤੁਹਾਡੇ ਦਾਣੇ, ਚੱਕੋ, ਆਇਓ ਖਾ ਲਓ। ਕਰ ਦੇ ਬੰਦ, ਖੋਲ ਦੋ ਵੀ। ਆ ਲਓ ਦਾਣੇ। ਆ ਬੱਚੇ ਨੂੰ ਹੈਂਡ ਟੇਮ ਨਾ ਕਰੀਏ, ਨਾਟਕ ਇਹਨਾਂ ਦੇ ਬੱਚੇ ਨੂੰ, ਇਹਨੂੰ ਹੈਂਡ ਟੇਮ ਨਾ ਕਰੀਏ
ਹਾਂ, ਕਰ ਲਓ ਜੀ, ਕਰ ਲਓ,
ਹੈ। ਤਾਂ ਦੱਸਿਓ ਵੀ ਕਮੈਂਟ ਕਰਕੇ, ਆਪਾਂ ਆਹ ਬੱਚੇ ਨੂੰ ਹੈਂਡ ਟੇਮ ਕਰੀਏ ਜਾਂ ਫਿਰ ਨਾ। ਬੱਚਾ ਤਾਂ ਬਹੁਤ ਵਧੀਆ ਬਈ, ਹੋ ਵੀ ਜਾਊਗਾ, ਹੁਣ ਟਾਈਮ ਹੈ ਇਹਦਾ, ਸਹੀ ਟਾਈਮ ਆ ਹੈਂਡ ਟੇਮ ਕਰਨ ਦਾ, ਵਧੀਆ ਹੋ ਜੂ।
ਕਰ ਹੀ ਲਓ, ਕਰ ਹੀ ਲਓ।
ਖੜ ਜਾ ਫਿਰ, ਲੜਾਵਾਂ ਤੈਨੂੰ, ਚੱਲ ਉਧਰ। ਤਿਆਰ ਹੀ ਰਹਿੰਦੀਆਂ ਨੇ ਲੜਨ ਵਾਸਤੇ। ਲਿਆ ਲਓ ਜੀ, ਲੱਗੀ ਕੰਮ ਸੈੱਟ ਆ।
ਓਏ
ਬੱਚੇ ਕੱਢ ਲਏ ਬਾਹਰ ਬਈ, ਤੇ ਇੱਧਰ ਲਾ ਲੀਆਂ ਦੋ ਛਾਤਰੀਆਂ ਆਹਮਣੋ ਸਾਹਮਣੇ, ਛਾਤਰੀਆਂ ਦੇ ਵਿਚਾਲ ਦੀ ਛੱਡਾਂਗੇ। ਕੀਰਤ ਇੱਕ ਫੜਾ ਦੇ ਮੈਨੂੰ, ਇੱਕ ਨੂੰ ਦੇਈਂ ਤੂੰ ਓਲਾ। ਆ ਦੋਨੇ ਛਾਤਰੀਆਂ ਦੇ ਵਿਚਾਲ ਦੀ ਆਣ, ਠੀਕ ਆ? ਛੱਡ ਦੇ ਆ ਕੇ, ਵਿਚਾਲ ਦੀ ਦੇਈਂ ਓਲਾ। ਹਾਂ, ਡਾ ਦੇ ਇੱਥੋਂ, ਸ਼ਾਬਾਸ਼। ਹੋ ਗਿਆ। ਆ ਸੀ ਦੂਜਾ, ਚੱਲ ਵੀ ਖਹਿ ਕੇ ਗਿਆ ਨਾਲ ਛਾਤਰੀ ਦੇ।
ਮੇਰਾ ਉਹ ਦੇਖੋ ਮੇਰੇ ਵਾਲਾ
ਉਹ ਤੇਰੇ ਵਾਲਾ ਉਹ ਉੱਤੇ ਚੜ ਗਿਆ, ਇਹ ਉਹ ਫਿਰਦਾ, ਉਹ ਜਾਂਦਾ ਆਪਣਾ ਕਾਲਾ ਚੀਨਾ। ਆਜੋ ਅਗਲੇ ਕੱਢਦੇ ਆ।
ਆ ਤਾਂ ਹੋਇਆ ਹੁਆ।
ਚੱਲ
ਮੈਂ ਨਹੀਂ ਆਉਣਾ।
ਰਹਿਣ ਦੇ ਬਾਈ, ਤੇਰੀ ਕਮੀ ਨਹੀਂ, ਬਸ ਬਸ ਬਸ, ਤੇਰੀ ਲੋੜ ਨਹੀਂ। ਇੱਧਰ ਆਇਆ ਆ, ਮੂਹਰੇ ਰਹਿੰਦੀ ਆ ਯਾਰ ਹਰੇਕ ਕੰਮ ਦੇ। ਕੀਰਤ ਤੁਸੀਂ ਆਇਓ ਇੱਧਰ, ਮੈਂ ਆਪੇ ਕੱਢ ਲੂੰ। ਚਲੋ ਚੱਲ ਵੀ, ਤੂੰ ਤੂੰ ਬਹੁਤ ਠਿੱਠ ਕਰਦੀ ਆ।
ਏ ਇਹ ਤੂੰ ਆ ਜਾ ਬਈ। ਲੈ ਕੀਰਤ, ਇਹਨੂੰ ਵੀ ਇੱਥੇ ਲਿਜਾ ਕੇ ਓਲਾ ਦੇ ਦੇ ਵਿਚਾਲੇ ਜੇ। ਚੱਕ ਦੇ ਰੇਸ, ਚੜ ਜਾ ਬਈ ਝੋਟਿਆ। ਝਾੜ ਪੈ ਰਿਹਾ ਇਹ ਵੀ। ਕੀਰਤ ਬਹਿੰਦਾ ਤਾਂ ਬਹਿ ਜਾਣ ਦੇ, ਕੋਈ ਨਹੀਂ, ਬਹਿੰਦਾ ਬਹਿ ਜਾਣ ਦੇ, ਚਲੋ ਕੋਈ ਨਾ।
ਸਾਈਡ ਤੇ ਸਾਈਡ ਤੇ ਸਾਈਡ ਤੇ।
ਲਿਆ ਵੀ।
ਮੈਂ ਵੀ
ਓਏ ਆ ਹਟ ਜਾ ਤਾਂ ਨਵਾਂ ਨਵਾਂ ਕਿ ਪੁਰਾਣਾ? ਮੈਂ ਨਵਾਂ ਕੱਢ ਲਿਆ ਕੀਰਤ ਤੂੰ। ਇੱਕ ਮਿੰਟ ਛੱਡੀ, ਇੱਕ ਮਿੰਟ, ਠੱਲ ਦੇਖਣ ਦੇ। ਇੱਕੀ ਨੰਬਰ ਠੱਲ ਆ, ਨਵਾਂ ਇਹ। ਵੀਹ ਤੋਂ ਬਾਅਦ ਨਵੇਂ ਸਟਾਰਟ ਹੋ ਜਾਂਦੇ ਨੇ, ਵੀਹ ਤੱਕ ਪੁਰਾਣੇ ਆ। ਆ ਕਿਹੜਾ ਖੜ ਜਾ, ਗਲਤ ਨਾ ਡਾ ਦਈਏ ਕੋਈ ਕਿਤੇ ਟੱਪ ਜੇ। ਆ ਦੇਖ ਅਠਾਰਾਂ ਨੰਬਰ, ਦਿਖਾਈ ਬੱਚਾ, ਦਿਖਾ ਪਹਿਲਾਂ ਇੱਕ ਮਿੰਟ ਛੱਡੀ। ਅਠਾਰਾਂ ਨੰਬਰ ਚਿੱਟੀਆਂ ਦਾ ਪੁਰਾਣਾ ਹੀ ਆ। ਲੈ ਡਾ ਦੇ ਵੀ। ਚੱਕੋ ਬਈ, ਚੱਕੋ ਬਈ, ਚਾੜਤਾ ਪਰ ਬਹਿ ਗਿਆ। ਪੁਰਾਣੀ ਆ, ਛੱਡ ਦੇ। ਆ ਜਾਓ ਵੀ ਮਿੱਤਰੋ, ਇਹਨੂੰ ਵੀ ਦਈਏ ਓਲਾ, ਚੜਦੇ ਕਿ ਨਹੀਂ ਮੂੰਹ ਕਰਕੇ ਚਾੜੀਏ ਇਹਨੂੰ। ਚੱਲ ਵੀ ਆ, ਚੜ ਗਿਆ। ਇਹ ਵੀ ਉੱਡੂ ਲੱਗਦਾ ਅੱਜ, ਇਹਦੀ ਚਾਲ ਤੋਂ ਹੀ ਪਤਾ ਲੱਗ ਗਿਆ ਉੱਡੂਗਾ ਬਈ। ਤੇ ਦੋ ਬਈ ਇਕੱਠੇ ਉੱਡੀ ਜਾਂਦੇ ਨੇ, ਬਹੁਤ ਉੱਚੀ ਚੜ ਰਹੇ ਨੇ। ਹੁਣੀ ਦਿਖਾਉਣੇ ਤੁਹਾਨੂੰ, ਇਹਨੂੰ ਟੱਪ ਜਾਣ ਦੋ। ਕਿੱਧਰ ਗਏ ਉਹ ਫਿਰਦੇ? ਦੇਖੋ ਬਈ, ਬਹੁਤ ਜ਼ਿਆਦਾ ਉੱਚੀ ਨੇ ਬਈ। ਆ ਰਹਿ ਗਿਆ ਇੱਕ ਵੱਡਾ, ਆ ਜਾ ਵੀ। ਆ ਕੱਢ ਲਿਆ ਬਈ ਲਾਸਟ। ਆ ਜਾਓ ਵੀ, ਇਹਨੂੰ ਵੀ ਛੱਡੀਏ। ਚੱਲ ਵੀ ਆ, ਵੈਰੀ ਗੁੱਡ।
ਇੱਕ ਤੁਹਾਡੇ ਵਾਲਾ, ਇੱਕ ਮੇਰੇ ਵਾਲਾ।
ਕਿੱਥੇ ਆ?
ਉਹ ਦੇਖੋ। ਉਹ ਰਹੇ ਨੇ।
ਕਿੱਥੇ? ਅੱਛਾ ਉਹ ਫਿਰਦੇ, ਬਹੁਤ ਉੱਚੀ ਅੜ ਰਹੇ ਨੇ।
ਤੁਹਾਡੇ ਵਾਲਾ ਤੇ ਮੇਰੇ ਵਾਲਾ। ਉਹ ਸੇ ਮੇਰੇ ਵਾਲਾ।
ਪਹਿਲਾਂ ਵੀ ਇਹ ਇੰਨੀ ਉੱਚੀ ਸੀਗੇ, ਬਹੁਤ ਉੱਚੀ ਸੀ। ਸਾਰੇ ਦੇ ਸਾਰੇ ਖੁਰਲੀ ਚ ਵੜ ਰਹੇ ਨੇ। ਚਲੋ ਬਾਹਰ, ਚਲੋ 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 ਚਲੋ, ਭੱਜ ਕੇ ਭੱਜ ਕੇ, ਚਲੋ ਜੀ, ਚਲੋ ਚਲੋ ਚਲੋ, ਭਾਜੋ। ਆਹ ਕਰੇਟ ਦੇ ਵਿੱਚ ਹੁਣੀ ਹੁਣੀ ਮੁਰਗੀ ਆਂਡਾ ਧਰ ਕੇ ਗਈ ਆ। ਆ ਪਿਆ, ਲਓ ਜੀ, ਆ ਗਈ। ਉਧਰ ਚੱਲ Bella ਨਾ ਪੁੱਤ। ਹਰਦੀਪ ਕਿੱਧਰ ਫਿਰਦੀ ਆ? Bella ਜੂਤ ਪੈਣਗੇ ਜੇ ਕਿਸੇ ਵੀ ਜਾਨਵਰ ਨੂੰ ਕੁਝ ਵੀ ਕਿਹਾ ਤੂੰ, ਠੀਕ ਆ? ਆ ਆ ਗਈ ਖੁੱਲ ਕੇ। ਚੱਲ ਉਧਰ ਭੱਜ ਜਾ, ਚੱਲ ਆ ਜਾ ਘਰੇ ਚਲੀਏ, ਚੱਲ ਆ ਜਾ।
Bella ਆ ਜਾ, ਆਇਆ ਭੱਜ ਕੇ ਚੱਲ। ਜੇ ਕਿਸੇ ਵੀ ਜਾਨਵਰ ਨੂੰ ਕੁਛ ਵੀ ਕਹਿ ਲਾ ਲਈ ਹਿਸਾਬ। ਚੱਲ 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 ਚੱਲ, ਆਇਆ, ਚੱਲ ਚੱਲ ਚੱਲ। ਖਲਾਰੇ ਪਾਤੇ ਸਾਰੇ ਜਾਨਵਰਾਂ ਦੇ। ਚੱਲ ਚੱਲ ਕਰੇ, ਚੱਲ, ਦੱਸਾਂ ਤੈਨੂੰ ਮੈਂ ਪਤਾ। ਚੱਲ ਚੱਲ। ਉਹ ਉੱਡ ਗਈ, ਉਹ ਜਾਂਦੀ ਆ ਘਰੇ। ਤੂੰ ਵੀ ਭੱਜ ਇੱਧਰ ਦੀ, ਫੇਰ ਆਊਗੀ ਹੁਣ। ਚੱਲ ਚੱਲ ਉਧਰ। ਲਾ ਗਈ ਟਾਪ। ਤੂੰ ਆਹ ਗੇਟ ਖੁੱਲਾ ਛੱਡਤਾ ਤੂੰ ਬਾਗਲ ਦਾ, ਤਾਂ ਹੀ ਹੈ ਤੇਰੇ ਪਿੱਛੇ ਆਈ ਹੈ ਇਹ। Bella ਜਾਂਦੀ ਨਹੀਂ ਘਰੇ? ਚੱਲ, ਭੱਜ ਗਈ। ਹੁਣ ਬਈ ਆਪਾਂ ਇਹਨੂੰ ਖੁੱਲੀ ਛੱਡਦੇ ਹੁੰਨੇ ਆ Bella ਨੂੰ। ਰਹਿਣ ਤਾਂ ਗੇਟ ਬੰਦ ਕਰ ਦਿਆ ਕਰ, ਤਾਈਓ ਤੇਰੇ ਪਿੱਛੇ ਮਗਰ ਬਾਗਲ ਚ ਆ ਗਈ। ਉਹ ਤਾਂ ਘਰੇ ਹੁੰਦੀ ਆ। ਤੂੰ ਫੇਰ ਆ ਗਈ ਤੇਰੀ। ਉਰੇ ਆ, ਚੱਲ ਚੱਲ, ਉੱਠ ਆ, ਭੱਜ। ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ, ਵੜਦੀ ਨਹੀਂ ਹੈਗੀ। ਨਾ ਨਾ, ਵੜਦੀ ਨਹੀਂ। Bella ਜਾਂਦੀ ਨਹੀਂ ਫਿਰ। ਨਾ ਨਾ, ਵੜਦੀ ਨਹੀਂ ਹੈਗੀ। ਚੱਲ ਉਧਰ ਚੱਲ, ਬਹਿ ਜਾ ਇੱਥੇ, ਬਹਿ ਜਾ। ਗੁੱਡ। ਆਪਣੇ ਦੋ ਬੱਚੇ ਆ ਗਏ ਬਈ ਉੱਡ ਕੇ। ਆਇਓ ਅੰਦਰ ਬਾੜ ਦਿੰਨੇ ਆ ਇਹਨਾਂ ਨੂੰ। ਤੇ ਦੋ ਉੱਡੀ ਜਾਂਦੇ ਨੇ ਆ ਫਿਰਦੇ ਬਈ ਇਕੱਠੇ। ਪਹਿਲਾਂ ਦੋ ਨੂੰ ਅੰਦਰ ਬਾੜ ਦਈਏ। ਸੈਟਅਪ ਦੀਆਂ ਲਾਈਟਾਂ ਲਈਆਂ ਲਾ ਬਈ, ਤੇ ਜਾਨਵਰ ਕਰਦੇ ਆ ਸਾਰੇ ਬੰਦ। ਚਲੋ ਵੀ ਕਰ ਦੋ ਬੰਦ।